ਹੱਲ ਗੁਰੂ ਰਾਮਦਾਸ ਜੀ ਲਿਖਾ ਲਾਇਆ ਦਰਬਾਰ ਸਾਹਿਬ ਮੱਥਾ ਟੇਕਣਾ ਹੈ ਅਸ਼ੀਰਵਾਦ ਲੈਣਾ ਹੈ ਅਸੀਂ ਮਤਲਬ ਜਿਹੜੀ ਇਲੈਕਸ਼ਨ ਹੋ ਗਿਆ ਠੀਕ ਹੈ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਬਹੁਤ ਅਮੋਸਰਿਆਂ ਨੇ ਪਿਆਰ ਦਿੱਤਾ ਗੱਲ ਗੱਲੀ ਜਿੱਤ ਆਦੀ ਨਹੀਂ ਗੱਲ ਪਿਆਰ ਦੀ ਹੈ ਅਮਸਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦਾ ਜਦੋਂ ਅਸੀਂ 19 ਦੀ ਇਲੈਕਸ਼ਨ ਲੜੀ ਉਦੋਂ ਅਸੀਂ ਸਿਰਫ 7.5% ਬੱਲੇ ਤੇਰੀ ਵੋਟ ਲਈ ਸੀ ਉਹ ਅਸੀਂ 26.30% ਵੋਟ ਜਿਹੜੀ ਉਹ ਲਈ ਹੈ ਸੋ 5 ਸਾਲ ਦੇ ਵਿੱਚ ਅਸੀਂ ਪਾਰਟੀ ਦਾ ਗਰਾਫ ਜਿਹੜਾ ਉਹ ਬਹੁਤ ਉੱਪਰ ਖੜਿਆ ਸੋ ਉਹਦੇ ਕਰਕੇ ਚਗਦਾਨਾ ਕਰਨਾ ਹੈ ਗੁਰਮਹਾਰਾ ਜੀ ਦਾ ਸੱਚੇ ਪਾਤਸ਼ਾਹ ਨੂੰ ਸ਼ਹੀਦ ਵਾ ਲੈਣਾ ਹੈ ਉਹਦਾ ਇਹ ਇੱਕ ਬਲ ਵਾਦਾ ਜਿਹੜਾ ਅੰਮਸਾ ਦੇ ਲੋਕਾਂ ਦਾ ਕੀਤਾ ਕਿ ਅੰਮਸਾ ਦੇ ਜਿਹੜੇ ਮੁੱਦੇ ਆ ਸ਼ਾਇਦ ਦੇ بڑے ਵੱਡੇ ਮੁੱਦੇ ਉਹ ਮੁੱਦੇ ਜਿਹੜੇ ਹੁਣ ਅਸੀਂ ਹੱਲ ਕਰਾਂਗੇ ਅਸੀਂ ਉਹਨਾਂ ਜੋ ਨਹੀਂ ਜਿਹੜੇ ਵੋਟਾਂ ਲੈ ਕੇ ਮੁੜ ਕੇ ਵਾਪਸ ਚੱਲ ਜਾਂਦੇ ਨਾ ਮੈਂ ਮਤਲਬ ਜਿੱਤ ਨਹੀਂ ਬਣਨਾ ਚਾਹੁੰਦਾ ਨਾ ਮੈਂ ਪੂਰੀ ਬਣਨਾ ਚਾਹੁੰਦਾ ਇਹ ਵੋਟਾਂ ਲਈਆਂ ਤੇ ਇੱਥੇ ਆਜ ਤੇ ਚੜ ਕੇ ਕੰਮ ਜੋ ਆਪਾਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਹੀ ਕਿਉਂਕਿ ਆਪਣਾ ਕਾਜਲੀ ਇੱਥੇ ਹੀ ਇਹ ਨਾਲ ਪਿੰਡ ਹੈ ਇੱਕ ਵਧੀਆ ਦਫ਼ਤਰ ਬਣਾ ਕੇ ਅੰਮ੍ਰਿਤਸਰ ਦੇ ਲੋਕਾਂ ਦੇ ਜਿਹੜੇ ਮਸਲੇ ਉਹਨੂੰ ਮਤਲਬ ਪਹਿਲ ਦੇ ਅਧਾਰ ਤੇ ਉੱਤੇ ਹੱਲ ਕਰਾਂਗੇ ਕਈ ਬਹੁਤ ਸੀਰੀਅਸ ਮਸਲੇ ਨੇ ਜਿੱਦਾਂ ਸੀਬ ਦਾ ਏਦਾਂ ਮਸਲਾ ਬੜਾ ਗੰਭੀਰ ਮਸਲਾ ਹੈ ਔਰ ਪਾਣੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਚੰਗਾ ਪੀਣਾ ਉਹ ਇੱਕ ਮਸਲਾ ਉਹ ਸਾਡੇ ਮਸਲੇ ਜਿਹੜੀ ਹੱਲ ਕਰਦਾ ਸਰ ਸਾਹਿਬ ਤੇਰਾ ਜੀਵਦਾ ਨਾਰਾ ਸੀਗਾ ਇਸ ਵਾਰ ਤੇਰਾ ਜੀਵਦਾ ਨਾਰਾ ਕਿਹੜੇ ਕਾਰਨ ਕਰਕੇ ਕਿਉਂ ਦਿੱਤਾ ਕਿਉਂ ਦਿੱਤਾ ਸੀ ਤੇਰਾ ਜੀਵਦਾ ਨਾਰਾ ਇਸ ਕਰਕੇ ਦਿੱਤਾ ਸੀਗਾ ਕਿ મોદી ਨੂੰ ਬਲਸੀ ਸਾਡਾ ਮੇਨ ਟੌਪ ਜਿਹੜਾ ਸੀਗਾ ਕਿ મોદી ਦੇ ਅੰਗੇਸ਼ ਜਿਹੜਾ ਉਹਦੇ ਤੇ ਅਸੀਂ ਕਾਮਯਾਬ ਹੋਏ ਕੋਈ ਵੀ ਕਾਂਗਰਸ ਵੀ ਜੇ ਜਿੱਤੀ ਆ ਤੇ ਉਹ ਸਾਡੀ ਨੈਸ਼ਨਲ ਲੈਵਲ ਤੇ ਨਾ ਪਾਟਰ ਹੁੰਦਾ ਕੋਈ ਇਦਾਂ ਦੀ ਕੋ ਗੱਲ ਅਸੀਂ ਵਧੀਆ ਜਿਹੜਾ ਜਦੋਂ ਜੇ ਸਤਕਾਰ بڑੂਗੀ ਆਮ ਆਦਮੀ ਪਾਰਟੀ ਦਾ ਬੜਾ ਵੱਡਾ ਹਿੱਸਾ ਹੋਗਾ ਪਰ ਕਿਵੇਂ ਵੇਖਦੇ ਹੋ ਅੰਮ੍ਰਿਤਸਰ ਦੇ ਵਿੱਚ ਵੀ ਗੁਰਜੀਤ ਸਿੰਘ ਹੋਇਲਾ ਸਨ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਆਪ ਸੀਗੇ ਨਾਲ ਨੀਲ ਜੋਸ਼ੀ ਸੀਗੇ ਤੁਸੀਂ ਕਿੱਦਾਂ ਵੇਖਦੇ ਤੁਸੀਂ ਕਿੱਦਾਂ ਵੇਖਦੇ ਹੋ ਕਿ ਨਾ ਅਸੀਂ ਛਦਾ ਬੰਡੀ ਨਾ ਅਸੀਂ ਪੈਸੇ ਵੰਡੇ ਨਾ ਅਸੀਂ ਸੂਟ ਵੰਡੇ ਨਾ ਅਸੀਂ ਕੱਪੜੇ ਵੰਡੇ ਅਸੀਂ ਆਪਣੇ ਪ੍ਰੋਗਰਾਮ ਦੇ ਉੱਤੇ ਜੋ ਅਸੀਂ ਕੰਮ ਕੀਤਾ ਆਪਣੇ ਰਿਪੋਰਟ ਕਾਰਡ ਦੇ ਆਧਾਰ ਦੇ ਉੱਤੇ ਵੋਟ ਲਈਏ ਔਰ 211400 ਤੋਂ ਉੱਪਰ ਵੋਟ ਪਈ 5 ਸਾਲ ਚ ਜਦੋਂ ਪਿਛਲੀ ਵਾਰ ਮੈਂ ਆਪਾਂ ਨੂੰ ਸਾਡੀ 21 ਹਜ਼ਾਰ ਵੋਟ ਪਈ। ਤੋਂ 2,11,000 ਲੋਕਾਂ ਦੀ ਵੋਟ ਲੈਣੀ। ਕੋਈ ਛੋਟੀ ਗੱਲ ਨਹੀਂ ਮੈਂ ਕਹਿੰਦਾ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ। ਉਦੋਂ ਪ੍ਰਾਪਤੀ ਗੁਰੂ ਅਮਰਦਾਸ ਕਰਕੇ ਹੋਈ। ਉਦੋਂ ਜਿੰਨਾ ਲੋਕਾਂ ਨੇ ਵੋਟਾਂ ਦਿੱਤੀਆਂ ਉਹ ਵੀ ਜਿੰਨਾਂ ਨੇ ਨਹੀਂ ਦਿੱਤੀਆਂ ਉਹ ਵੀ। ਅਮਰਸਾਹਿਬ ਅਲ ਕਦੀ ਪਿੱਠ ਦੀ ਕਰਾਂਗੇ ਉਹ ਅਮਰਸਾਹਿਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਅੱਜ ਗੁਰੂ ਅਮਰਦਾਸ ਜੀ ਦਾ ਆਸ਼ੀਰਵਾਦ ਲੈਣ ਆਇਆ ਤੇ ਤੂੰ ਬਲ ਬਖਸ਼ ਕੇ ਆਪਾਂ ਅੰਮੋਸਰ ਦੇ ਮਸਲੇ ਜਿਹੜੇ ਸ਼ਹਿਰ ਦੇ ਮਸਲੇ ਕੋਈ ਸਾਹਿਬ ਵੀ ਕਹਿ ਰਹੇ ਹੁਣ ਜਿਹੜੇ ਕੈਂਡੀਡੇਟ ਸਾਡੇ ਕੋਲ ਤੁਸੀਂ ਉਹ ਨਾਲ ਮਿਲ ਕੇ ਕੰਮ ਕਰਾਂਗੇ ਲੈ ਕੋਈ ਵਧੀਆ ਗੱਲ ਉਹ ਕਰਦਗੇ ਤੇ ਚੰਗਾ ਸਭੋ ਸਾਧਿਆਂ ਦਾ ਸਾਂਝਾ ਸ਼ਹਿਰ ਕੋਈ ਵੱਖੋ ਵੱਖਰਾ ਥੋੜਾ ਸਰਦਾ ਸ਼ਹਿਰ ਕਰਨਾ ਚਾਹੀਦਾ ਹੋਇਲਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ ਉਹ ਨਾਲ ਉਹਨਾਂ ਨੇ ਇਹ ਵੀ ਕਹਾਗੇ ਕਿ ਬੜੇ ਪੁਰਾਣੇ ਮਸਲੇ ਆ ਜਿਹੜੇ ਨੇ ਯਾਰ ਜਿਹੜੇ ਪਹਿਲੇ 10 ਦਾ 15 ਬੰਦਾਂ ਸਾਲ ਤੋਂ ਪਏ ਪਹਿਲੀਆਂ ਸਰਕਾਰਾਂ ਦੇ ਉਹ ਹੱਲ ਕਰਨੇ ਚਾਹੀਦੇ ਲੋਕਾਂ ਨੇ ਵੋਟਾਂ ਦਿੱਤੀਆਂ ਪਾ ਅਈ ਤੇ ਜਿੱਥੇ ਵੀ ਨਹੀਂ ਲੋਕਾਂ ਦੇ ਵੋਟਾਂ ਦਿੱਤੀਆਂ ਮੈਂ ਤੇ ਲੜਾਈ ਲੜੂੰਗਾ ਇਸੀ ਉਹਨਾਂ ਨੇ ਇਹ ਵੀ ਕਿਹਾ ਇਸ ਵਾਰ ਜਿਹੜੇ ਸਰਪੰਚੀ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੈਗੀਆਂ ਉਸ ਵੇਲੇ ਵੀ ਆਪਾਂ ਜ਼ਰੂਰ ਸਰਕਾਰ ਤੱਕ ਬਾਅਦ ਚੱਕਾਂਗੇ ਕਿ ਉਹ ਕਰਾਈਆਂ ਜਾਣ ਕਿਉਂਕਿ ਗੰਦੇ ਪਾਣੀ ਦਾ ਮਸਲਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ ਨਹੀਂ ਨਹੀਂ ਉਹ ਤਾਂ ਹੋਣਗੇ ਉਹ ਤਾਂ ਲਾਜ਼ਮੀ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਹੋਣੀਆਂ ਸੀਗੇ ਉਹ ਤਾਂ ਹੁਣ ਹੋਣਗੀਆਂ ਸੀਐਮ ਸਾਹਿਬ ਕਲਾਉਣਗੇ ਉਹ ਤਾਂ ਕੋਈ ਵੱਡੀ ਗੱਲ ਨਹੀਂ ਕਿਉਂਕਿ ਬਸ ਜਿਹੜਾ ਗੰਦੇ ਨਾਲੇ ਗੰਦੇ ਪਾਣੀ ਦਾ ਮਸਲਾ ਇਹ ਸੈਂਟਰਲ ਗਵਰਨਮੈਂਟ ਦਾ ਵੀ ਸਵਚ ਪਾਤ ਤਸਕੀਮ ਦੇ ਅਧੀਨ ਤੇ ਪੰਜਾਬ ਸਰਕਾਰ ਦਾ ਦੋਵਾਂ ਦਾ ਮਿਲ ਕੇ ਇਹਨੂੰ ਹੱਲ ਕਰ। ਵਿਰੋਧੀ ਧਰ ਕਹਿੰਦਾ ਕਿ ਨਾਰਾ ਫੇਲ ਹੋ ਗਿਆ ਜੀ 13 0 ਵਾਲਾ। ਕਿਉਂ ਫੇਲ ਹੋ? ਮੋਦੀ ਫੇਲ ਹੋਇਆ ਕਿ ਦੀ? ਮੋਦੀ ਫੇਲ ਹੋਇਆ ਕਿ ਦੀ? ਇਹ ਦੱਸੋ ਪਹਿਲਾਂ। ਮੋਦੀ ਦਾ ਤੇਰਚਾ 400 ਪਾਲ ਕੇ। ਇਹ ਦੇਖਦੇ ਹਾਂ ਕਿ ਕਿੰਨਾ ਦੀ ਬਰਬਾਦ। ਮੈਨੂੰ ਲੱਗਦਾ ਕਿ ਦੇਸ਼ ਦੇ ਲੋਕ ਸੁੱਖ ਦਾ ਸਾਹ ਲੈਣਗੇ ਜਿਹੜੀ ਹਾਲਤ ਤੇ ਮੋਦੀ ਦੀ।